ਪਿਛਲੇ ਪੰਜ ਸੌ ਸਾਲ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀਗੇ ਕਿ ramamndir ਦੀ ਸਥਾਪਨਾ ਹੋਵੇ। ਉਹ ਵੇਲਾ ਆ ਗਿਆ ਹੈ ਕਿ ਬਾਈ ਤਰੀਕ ਨੂੰ ਰਾਮ ਲੱਲਾ ਦੇ ਮੂਰਤੀ ਦੇ ਪ੍ਰਾਣ ਪ੍ਰਤਿਸ਼ਠਾ ਹੋ ਜਾਏਗੀ, ਬਾਈ ਤਰੀਕ ਨੂੰ ਉਸ ਦਾ ਉਦਘਾਟਨ ਹੋ ਜਾਏਗਾ। ਉਸ ਦੇ ਉਪਲਕਸ਼ ਵਿੱਚ ਅੱਜ ਅੰਮ੍ਰਿਤਸਰ ਦੇ ਵਿੱਚੋਂ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸ਼ਿਵਾਲਾ ਭਾਈਆਂ ਤੋਂ ਇਹ ਸ਼ੋਭਾ ਯਾਤਰਾ ਸ਼ੁਰੂ ਹੋਏਗੀ। ਸ਼ੋਭਾ ਯਾਤਰਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚੋਂ, ਬਹੁਤ ਸੁੰਦਰ ਗਜਰਾਜ ਨੂੰ ਤਿਆਰ ਕਰਕੇ ਇਸ ਦੀ ਇਸ ਦੀ ਅਗਵਾਈ ਦੇ ਹੇਠ ਇਹ ਯਾਤਰਾ ਨਿਕਾਲੀ ਜਾ ਰਹੀ ਹੈ। ਇਸ ਸ਼ੋਭਾ ਯਾਤਰਾ ਦੇ ਵਿੱਚ ਓਮ ਪ੍ਰਕਾਸ਼ ਸੋਨੀ, ਉਪ ਮੁੱਖ ਮੰਤਰੀ ਪੰਜਾਬ, ਵੀ ਇੱਥੇ ਪਹੁੰਚੇ ਹੋਏ ਸਨ। ਅ, ਅਨਿਲ ਜੋਸ਼ੀ ਵੀ ਬੀਜੇਪੀ ਦੇ, ਅ, ਅਕਾਲੀ ਦਲ ਦੇ ਇੱਥੇ ਪਹੁੰਚੇ ਹੋਏ ਸਨ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਇਹ ਖੁਸ਼ੀ ਦਾ ਇਜ਼ਹਾਰ ਹੈ ਕਿ ਉਹ ਵੇਲਾ ਆ ਗਿਆ ਹੈ ਜਿਸ ਵੇਲੇ ਨੂੰ ਅਸੀਂ ਲੱਭ ਰਹੇ ਸੀ। ਗੌਤਮ ਜੀ, ਸ਼ੋਭਾ ਯਾਤਰਾ ਸ਼ੁਰੂ ਹੋਈ, ਅਸੀਂ ਪੰਜ ਸੌ ਸਾਲ ਇਹਦਾ ਇੰਤਜ਼ਾਰ ਕੀਤਾ।
ਅਸੀਂ ਬਹੁਤ ਖੁਸ਼ਕਿਸਮਤ ਹਾਂ ਜਿਹੜਾ ਪੰਜ ਸੌ ਸਾਲਾਂ ਬਾਅਦ ਸ਼੍ਰੀ ਰਾਮ ਜੀ ਆਪਣੇ ਮੰਦਰ 'ਚ ਜਾ ਰਹੇ ਨੇ। ਸਾਡੇ ਬਜ਼ੁਰਗਾਂ ਨੇ ਸੰਘਰਸ਼ ਵੇਖਿਆ, ਅਸੀਂ ਖੁਸ਼ੀ ਦਾ ਮੌਕਾ ਵੇਖ ਰਹੇ ਹਾਂ, ਸੋ ਬਹੁਤ ਖੁਸ਼ਕਿਸਮਤ ਹਾਂ। ਅੱਜ ਪੂਰਾ ਸ਼ਹਿਰ ਰਾਮ ਰਾਮ ਦੇ ਰੰਗ 'ਚ ਰੰਗਿਆ ਹੋਇਆ ਹੈ, ਪੂਰਾ ਹਿੰਦੁਸਤਾਨ ਰਾਮ ਨਾਮ ਦੇ ਰੰਗ 'ਚ ਰੰਗਿਆ ਹੋਇਆ ਹੈ। ਸੋ ਇਹ ਇੱਕ ਬਹੁਤ ਵੱਡਾ ਤਿਉਹਾਰ ਹੈ, ਲੋਕਾਂ ਨੂੰ ਇਹ ਦੀਪਾਵਲੀ ਤੋਂ ਵੱਡਾ ਤਿਉਹਾਰ ਹੋਣਾ ਚਾਹੀਦਾ ਹੈ।
ਸੋ ਤੁਸੀਂ ਦੇਖਿਆ ਕਿ ਬਹੁਤ ਖੁਸ਼ੀ ਹੈ, ਹਰਸ਼ੋ ਉਲਾਸ ਹੈ। ਕੀ ਕਹੋਗੇ ਸਰ?
ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਟਰਸਟ ayodhaya ਦੀ ਤਰਫੋਂ ਪਰਸੋਂ ਦਿਨ ਸੋਮਵਾਰ ਬਾਈ ਤਰੀਕ ਨੂੰ ਭਵਯ ਦਿਵਯ ramamndir ਦੇ ਵਿੱਚ ਭਗਵਾਨ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਆ। ਉਸ ਖੁਸ਼ੀ ਦੇ ਵਿੱਚ ਅਖੰਡ ਪਰਮਧਾਮ ਮੇਰੇ ਗੁਰੂਦੇਵ ਯੋਗ ਪੁਰਸ਼ ਸਵਾਮੀ ਪਰਮਾਨੰਦ ਜੀ ਦੀ ਤਰਫੋਂ ਇਹ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਆ। ਅਸੀਂ ਬਹੁਤ ਵਡਭਾਗੀ ਹਾਂ ਕਿ ਇਹ ਦਿਨ ਦੇਖ ਰਹੇ ਹਾਂ। ਬਹੁਤ ਸੰਘਰਸ਼ ਦਾ ਦਿਨ ਦੇਖਿਆ। ਪੰਜ ਸੌ ਸਾਲ ਅਸੀਂ ਸਨਾਤਨੀਆਂ ਨੇ ਸੰਘਰਸ਼ ਕੀਤਾ, ਲਗਭਗ ਤਿੰਨ ਲੱਖ ਸਾਨੂੰ ਆਹੂਤੀਆਂ ਦੇਣੀਆਂ ਪੈ ਗਈਆਂ ਔਰ ਭਗਵਾਨ ਰਾਮ ਜੀ ਪਰਸੋਂ ਆਪਣੇ ਮੰਦਿਰ ਦੇ ਵਿੱਚ ਵਿਰਾਜਮਾਨ ਹੋਣਗੇ, ਉਸ ਦਿਨ ਪ੍ਰਾਣ ਪ੍ਰਤਿਸ਼ਠਾ ਹੋਏਗੀ, ਸਾਰੀ ਦੁਨੀਆ ਜਿਹੜੀ ਆ ਉਹ ਦੇਖੇਗੀ। ਜੈ ਸ਼੍ਰੀ ਰਾਮ।
ਸੋ ਤੁਸੀਂ ਦੇਖਿਆ ਹੈ ਕਿ ਰਾਮ ਭਗਤਾਂ 'ਚ ਕਾਫੀ ਖੁਸ਼ੀ ਮ- ਮਹਿਸੂਸ ਕੀਤੀ ਜਾ ਰਹੀ ਹੈ। ਪਰ ਦਿਨ ਆਉਣ ਵਾਲਾ ਹੈ ਜਿਸ ਦਿਨ ਦਾ ਅਸੀਂ ਪੰਜ ਸੌ ਸਾਲ ਤੋਂ ਇੰਤਜ਼ਾਰ ਕਰ ਰਹੇ ਹਾਂ।
जय श्री राम। वो दिन वो ये आह्वान है उस दिन का जो साल साढ़े पाँच सौ साल से इंतजार था, वो माँ भारती को, वो सनातन धर्म को। आज वो दिन बहुत उल्लास से मनाया जा रहा है और बाईस तारीख को, मतलब कि परसों, श्री राम लला को गर्भगृह में विराजमान करेंगे और पूरी दुनिया राम में हो पड़ी है। उल्लास ही उल्लास है, उल्लास ही उल्लास है। जय श्री राम, जय श्री राम।
ਰਾਮ ਭਗਤ ਬੜੇ ਖੁਸ਼ ਨੇ।
ਅੱਜ ਮੈਂ ਸਮਝਦਾ ਸਾਰੇ ਸ਼ਹਿਰ ਵਾਸੀਆਂ ਵਾਸਤੇ, ਸਾਰੇ ਦੇਸ਼ ਵਾਸੀਆਂ ਵਾਸਤੇ ਬੜੀ ਖੁਸ਼ੀ ਦਾ ਦਿਨ ਹੈ। ਸੋ ਅੱਜ ਸਰਵ ਧਰਮ ਸੰਮੇਲਨ ਸੁਸਾਇਟੀ ਵੱਲੋਂ ਭਗਵਾਨ ਰਾਮ ਜੀ ਦੇ ਸਮਰਪਿਤ ਅੱਜ ਸ਼ਹਿਰ 'ਚ ਸ਼ੋਭਾ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਮੈਂ ਸਾਰਿਆਂ ਨੂੰ ਅੱਜ ਦੇ ਇਸ ਫੰਕਸ਼ਨ ਦੀ ਮੁਬਾਰਕਬਾਦ ਵੀ ਦਿੰਦਾ। ਸੋ ਸਾਰਿਆਂ ਨੂੰ ਪਤਾ ਹੈ ਕਿ ਬੜਾ ਪਵਿੱਤਰ ਮੰਦਰ ayodhaya 'ਚ ਭਗਵਾਨ ਰਾਮ ਜੀ ਦਾ ਜਿਹਦਾ ਨਿਰਮਾਣ ਹੋ ਚੁੱਕਾ ਹੈ, ਜਿਹਦਾ ਉਦਘਾਟਨ ਬਾਈ ਤਰੀਕ ਨੂੰ ਹੋਣਾ ਹੈ। ਸੋ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸੰਸਾਰ 'ਚ ਹੀ ਸਾਰੇ ਭਾਰਤੀਆਂ ਨੂੰ ਬਹੁਤ ਵੱਡੀ ਖੁਸ਼ੀ ਹੈ। ਸੋ ਮੈਂ ਸਮਝਦਾ ਜਿਹੜੀ ਚੀਜ਼ ਦੀ ਅਸੀਂ ਪੰਜ ਸੌ ਸਾਲਾਂ ਤੋਂ ਵੇਟ ਕਰ ਰਹੇ ਸੀ, ਉਹ ਜਿਹੜੀ ਹੈ ਸਾਰਿਆਂ ਦੀਆਂ ਖਾਹਿਸ਼ਾਂ ਪੂਰੀਆਂ ਹੋਈਆਂ ਨੇ। ਸੋ ਸਾਰੇ ਖੁਸ਼ੀ ਮਨਾ ਰਹੇ ਨੇ। ਸੋ ਸਾਡਾ ਸ਼ਹਿਰ ਵੀ ਤੁਸੀਂ ਵੇਖੋ ਕਿੰਨੀ ਲੋਕਾਂ ਦੇ ਮਨ 'ਚ ਖੁਸ਼ੀ ਹੈ। ਸੋ ਸਾਰੇ ਰਲ ਮਿਲ ਕੇ ਖੁਸ਼ੀਆਂ ਸਾਂਝੀਆਂ ਕਰ ਰਹੇ ਨੇ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰੀਆਂ ਸੰਗਤਾਂ ਨੂੰ। ਜੈ।
ਪੂਰਾ ਦੇਸ਼ ਰਾਮਮय ਆ। ਬਾਈ ਤਰੀਕ ਨੂੰ ayodhaya ਦੇ ਵਿੱਚ ਰਾਮ ਲੱਲਾ ਵਿਰਾਜਮਾਨ ਹੋ ਰਹੇ ਆ। ਪੰਜ ਸੌ ਸਾਲ ਦੇ ਸੰਘਰਸ਼ ਤੋਂ ਬਾਅਦ ਇਹ ਸਮਾਂ ਆ ਰਿਹਾ। ਪੂਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਹੀ ਸ਼ੋਭਾ ਯਾਤਰਾਵਾਂ, ਕੇਸਰੀ ਝੰਡੇ, ਰਾਮ ਲੱਲਾ ਦੀ ਜੈ ਜੈਕਾਰ ਹੋ ਰਹੀ ਆ। ayodhaya ਧਾਮ ਦੁਨੀਆ ਕੂਚ ਕਰ ਰਹੀ ਆ। ਸਭ ਇਹ ਸੋਚ ਕੇ ਵੀ ਡਿਲੇ ਕਰ ਰਹੇ ਆ ਵੀ ਉੱਥੇ ਉਸ ਦਿਨ ਰਸ਼ ਬਹੁਤ ਹੋਣਾ ਵਾ। ਹਰ ਇੱਕ ਦਾ ਮਨ ਆ ਕਿ ayodhaya ਪਹੁੰਚ ਜੇ। ਉੱਨੀ ਸੌ ਨੱਬੇ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਸਾਨੂੰ ਵੀ ਮੌਕਾ ਮਿਲਿਆ ਸੀ ਆਪਣੀ ਆਹੂਤੀ ਪਾਉਣ ਦਾ। ਦਸ ਦਿਨ ਅਸੀਂ ਪੈਦਲ ਜੰਗਲਾਂ 'ਚੋਂ ਚੱਲਦੇ ਹੋਏ ayodhaya ਪਹੁੰਚੇ ਸੀ। ਕਰਫਿਊ ਸੀ ਪੂਰੇ ਯੂਪੀ ਦੇ ਵਿੱਚ। ਮੁਲਾਇਮ ਸਿੰਘ ਯਾਦਵ ਵੱਲੋਂ ਬਹੁਤ ਦਹਿਸ਼ਤ ਪਾਈ ਗਈ ਸੀ। ਉਹਨੇ ਕਿਹਾ ਸੀ ਪਰਿੰਦਾ ਪਰ ਵੀ ਨਹੀਂ ਮਾਰ ਸਕਦਾ, ਪਰ ਰਾਮ ਭਗਤ ਜਿਹੜੇ ਆ ਉਹ ਲੱਖਾਂ ਦੀ ਗਿਣਤੀ 'ਚ ਫਿਰ ਵੀ ayodhaya ਪਹੁੰਚ ਗਏ ਸੀ। ਬਹੁਤ ਸ਼ਹੀਦੀਆਂ ਹੋਈਆਂ ਪ੍ਰਭੂ ਚਰਨਾਂ ਦੇ ਵਿੱਚ। ਬਹੁਤ ਲੋਕ ਜਿਹੜੇ ਆ ਉਹ ਵਾਪਸ ਨਹੀਂ ਆ ਪਾਏ ayodhaya ਤੋਂ। ਉਸ ਸਮੇਂ ਸਰਯੂ 'ਚ ਡੁੱਬ ਕੇ ਗੋਲੀ ਦੇ ਨਾਲ, ਪੁਲਿਸ ਦੀ ਨਾਲ ਮਰੇ। ਪਰ ਇਹ ਆ ਕਿ ਅਸੀਂ ਉਹ ਲੋਕ ਆ ਜਿਨ੍ਹਾਂ ਦੇ ਸਾਹਮਣੇ ਇਹ ਸਾਕਾਰ ਹੋ ਰਿਹਾ ਸਾਡਾ ਸੁਪਨਾ। ਅਸੀਂ ਬਚ ਗਏ ਤੇ ਅੱਜ ਇਹ ਸਾਖੀ ਆ ਇਸ ਸਮੇਂ ਦੇ। ਹਰਿੰਦਰ ਜੀ ਨਾਲ ਅਸੀਂ ਇਕੱਠੇ ਹੀ ਤਰਨਤਾਰਨ ਨੂੰ ਗਏ ਸੀ, ਤੇਈ ਲੋਕ ਲੈ ਕੇ ਅਸੀਂ ਗਏ ਸੀ। ਤੇ ਮੈਂ ਪ੍ਰਭੂ ਰਾਮ ਦੇ ਇਸ ਸ਼ੁਭ ਅਵਸਰ ਤੇ ਜਦੋਂ ਵਿਰਾਜਮਾਨ ਹੋ ਰਿਹਾ ਰਾਮ ਲੱਲਾ, ਪੂਰੇ ਦੇਸ਼ ਵਾਸੀਆਂ ਨੂੰ, ਪੂਰੀ ਦੁਨੀਆ ਦੇ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਕਿ ਸਾਡੇ ਸਭ ਦੇ ਜੀਵਨ ਦੇ ਵਿੱਚ ਸਮਾਂ ਆਇਆ। ਪੰਜ ਸੌ ਸਾਲ ਲੋਕੀ ਬਹੁਤ ਸਾਰੀਆਂ ਕੁਰਬਾਨੀਆਂ ਹੋਈਆਂ, ਪਰ ਅਸੀਂ ਇਸ ਕਰਕੇ ਭਾਗਾਂ ਵਾਲੇ ਹਾਂ ਕਿ ਸਾਡੇ ਜੀਵਨ ਦੇ ਵਿੱਚ ਸਮਾਂ ਆ ਰਿਹਾ। ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਦਿਨ ਨੂੰ ਮਨਾਇਆ ਜਾਏਗਾ। ਬਾਈ ਤਰੀਕ ਨੂੰ ਇਹ ਦਿਨ ਰੱਖਿਆ ਗਿਆ ਹੈ। ਰਾਮ ਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਹੋਣ, ਯਾਨੀ ਕਿ ਰਾਮ ਲੱਲਾ ਆਪਣੇ ਅਸਥਾਨ ਤੇ ਵਿਰਾਜਮਾਨ ਹੋਣਗੇ ayodhaya ਦੀ ਧਰਤੀ ਤੇ। ਪੰਜ ਸੌ ਸਾਲਾਂ ਦੇ ਸੰਘਰਸ਼ ਤੋਂ ਬਾਅਦ ਸਨਾਤਨ ਧਰਮ ਨੂੰ ਇਹ ਜਿੱਤ ਹੋਈ ਹੈ, ਹਾਸਲ ਹੋਈ ਹੈ ਔਰ ਇਸ ਦਾ ਉਦਘਾਟਨ ਬਾਈ ਤਰੀਕ ਨੂੰ ਹੋ ਜਾਏਗਾ ਰਾਮ ਲੱਲਾ ਦੇ ਮੂਰਤੀ ਦੀ ਸਥਾਪਨਾ ਹੋ ਜਾਏਗੀ, ਪ੍ਰਾਣ ਪ੍ਰਤਿਸ਼ਠਾ ਹੋ ਜਾਏਗੀ। ਸੋ ਸਕੂਲੀ ਬੈਂਡ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਨੇ। ਦੇਵਾ ਜੀ, ਦਿਨ ਆ ਗਿਆ, ਪੰਜ ਸੌ ਸਾਲਾਂ ਦਾ ਇੰਤਜ਼ਾਰ ਅਸੀਂ ਕੀਤਾ।
ਬਹੁਤ ਖੁਸ਼ੀ ਹੈ ਅੱਜ ਦੀ ਸ਼ੋਭਾ ਯਾਤਰਾ ਦੇ ਪਰਮਧਾਮ ਤੋਂ ਸ਼ੋਭਾ ਯਾਤਰਾ ਨਿਕਲ ਰਹੀ ਹੈ, ਉਹਦੇ ਵਿੱਚ ਅਸੀਂ ਵੀ ਸ਼ਾਮਲ ਹੋਏ ਹਾਂ। ਬਹੁਤ ਖੁਸ਼ੀ ਵਾਲੀ ਗੱਲ ਹੈ, ਬਹੁਤ ਖੁਸ਼ੀ ਵਾਲੀ ਗੱਲ ਹੈ। ਇੱਕ ਮਿੰਟ ਰੁਕੋ, ਬਹੁਤ ਖੁਸ਼ੀ ਵਾਲੀ ਗੱਲ ਹੈ। ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਕਾਰਜਕ੍ਰਮ। ਜੈ ਸ਼੍ਰੀ ਰਾਮ।
ਸੋ ਸੋ ਇੱਕ ਇਤਿਹਾਸਿਕ ਦਿਨ ਹੋਏਗਾ ਬਾਈ ਤਰੀਕ, ਜਿਸ ਦਿਨ ਰਾਮ ਲੱਲਾ ਆਪਣੀ ਜਗ੍ਹਾ ਦੇ ਉੱਤੇ ਵਿਰਾਜਮਾਨ ਹੋ ਜਾਣਗੇ ਔਰ ਬਾਈ ਤਰੀਕ ਨੂੰ ਸਨਾਤਨ ਧਰਮ ਨੂੰ ramamndir ਦੀ ਜਿਹੜੀ ਅਸੀਂ ਪੰਜ ਸੌ ਸਾਲਾਂ ਤੋਂ ਉਡੀਕ ਕਰ ਰਹੇ ਸੀ, ਉਹ ਮਿਲਣ ਜਾ ਰਿਹਾ ਹੈ ਔਰ ਬਾਈ ਤਰੀਕ ਨੂੰ ਸਭ ਨੂੰ ਇਹ ਮਿਲ ਜਾਏਗਾ। ਸਭ ਦੇ ਜਿਹੜੇ ਸੁਪਨੇ ਸੀ ਉਹ ਸਾਕਾਰ ਹੋਣਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।